ਸਤਿ ਸ਼੍ਰੀ ਅਕਾਲ ਜੀ।
ਇਹ ਪਾਤਸ਼ਾਹ ਕਹਿਣਗੇ, ਬੇਟਾ
ਤੇ ਆਪਾਂ ਆ ਗਏ ਗਰਾਊਂਡ ਦੇ ਵਿੱਚ, ਬੱਚੇ ਆ ਗਏ।
ਤੇਰੇ ਮਨ ਵਿੱਚ ਭਾਵਨਾ ਹੈ, ਸ਼ਰਧਾ ਹੈ, ਜਾ ਗੁਰੂ ਨਾਨਕ ਭਲੀ ਕਰੇ, ਤੇਰੇ ਘਰ ਦਾਲ
ਸਤਿ ਸ਼੍ਰੀ ਅਕਾਲ ਪੁੱਤ, ਕਿਵੇਂ ਆ? ਠੀਕ ਆ। ਆ ਗਿਆ?
ਹਾਂਜੀ।
ਆਵੇਗਾ। ਬੋਲੋ ਸਤਨਾਮ ਸ੍ਰੀ।
ਕਿੱਥੇ ਘੁੰਮਣ ਗਿਆ ਸੀ?
ਨਿਊਜ਼ੀਲੈਂਡ ਤੇ ਹਾਂਗਕਾਂਗ।
ਨਿਊਜ਼ੀਲੈਂਡ?
ਕਹਿੰਦੇ ਸਾਧੂ ਬੋਲੇ, ਕਹਿਣਗੇ ਭਾਈ ਸਾਧੂ ਦਾ ਬੋਲਿਆ
ਵਾਹ ਵੀ ਵਾਹ, ਸ਼ੇਰਾ ਘੁੰਮਿਆ ਹੈ। ਚੱਲ ਵਧੀਆ। ਕਿੰਨੇ ਦਿਨ ਲਾਇਆ ਆ?
ਬੇਟਾ ਨਾ ਜਾਏ, ਅਟਲ ਬਚਨ ਨਾਨਕ
ਦਸ ਦਿਨ।
ਹਫਤਾ, ਦੋ ਹਫਤੇ,
ਗੁਰ ਤੇਰਾ ਸਫਲ ਕਰ ਮਸਤਕ ਭਾਗ।
ਬਸ।
ਇੱਕ ਹਫਤਾ ਲੱਗਿਆ? ਕਿੰਨਾ ਲੱਗਿਆ?
ਸੱਚਾ ਬਚਨ ਹੈ ਗੁਰੂ ਨਾਨਕ ਦਾ।
ਇੱਕ ਹਫ਼ਤਾ ਲਾ ਕੇ ਆਇਆ।
ਇੱਕ ਹਫਤਾ, ਠੀਕ ਹੈ।
ਇਉਂ ਬਚਨ ਕਰ ਦਿੱਤਾ ਰਾਜਾ ਰਾਮ ਰਾਏ।
ਚੱਲ ਹੋ ਜਾ, ਰਨਿੰਗ ਕਰ ਲੈ, ਫਿਰ ਨਾਲ ਉਹਨਾਂ ਚੱਲ ਪਾ।
ਆਪ ਜੀ ਦੇ ਘਰ ਦਾਲ ਆਵੇਗਾ, ਪੁੱਤਰ
ਆ ਤੁਹਾਡੇ ਲਈ ਮੈਂ ਲੈ ਕੇ ਆਇਆ ਸੀ।
ਉਹ ਬੱਲੇ, thank you.
ਆਵੇਗਾ।
ਇਹ ਪ੍ਰੋਟੀਨ ਪੀਨਟਸ ਨੇ।
ਤੇ ਬੀਬੀ ਭੈਣ ਫੇਰ ਬੋਲੀ, ਮਹਾਰਾਜ ਪੁੱਤਰ ਮਾੜਾ ਧੀੜਾ ਨਹੀਂ ਚਾਹੀਦਾ, ਪੁੱਤਰ ਆਮ ਪੁੱਤਰਾਂ ਵਰਗਾ ਨਹੀਂ ਚਾਹੀਦਾ।
ਅੱਛਾ, thank you. ਚੱਲ ਬਾਤ ਕਰਦੇ ਆ। ਠੀਕ ਆ। ਬੱਚਾ ਨਿਊਜ਼ੀਲੈਂਡ ਗਿਆ ਸੀ, ਗਿਫਟ ਲੈ ਕੇ ਆਇਆ। ਤੇ ਇਹ ਕੋਟਕਪੂਰਾ ਗਰਾਊਂਡ 'ਚ ਆਪਾਂ ਬੱਚੇ ਰਨਿੰਗ ਚੱਲ ਰਹੀ ਆ।
ਮਹਾਰਾਜ ਜੀ ਪੁੱਤਰ ਹੋਵੇ ਸਿੱਖ, ਕੇਸਾਂ ਧਾਰੀ ਹੋਵੇ ਪੁੱਤਰ, ਤੇ ਮਹਾਰਾਜ ਆਪ ਜੀ ਦੇ ਦਰਬਾਰ ਵਿੱਚ ਵੱਡੀ ਸੇਵਾ ਕਰੇ।
ਹੁਣ ਆਪਾਂ ਰੋਜ਼ ਬਲੌਗ ਪਾਇਆ ਕਰਨਾ, ਤੇ ਤੁਹਾਨੂੰ ਇੰਨੀ ਕੁ ਬੇਨਤੀ ਆ ਵੀ ਇਹਨੂੰ ਪਿਆਰ ਦਿਓ, ਚੈਨਲ ਨੂੰ ਜ਼ਰੂਰ ਫੋਲੋ ਕਰਿਓ ਤੇ YouTube ਤੇ ਸਬਸਕ੍ਰਾਈਬ ਕਰਿਓ।
ਸੇਵਾ ਬਣ ਕੇ ਰਹੀ ਸੀ ਰਾਜਾ ਰਾਮ ਰਾਏ ਦੀ। ਹੁਣ ਆਪ ਜੀ ਸੇਵਾ ਕਰ ਰਹੇ ਹੋ, ਜਿੰਨੀਆਂ ਸੰਗਤਾਂ ਵੱਲੋਂ ਚਾਹ ਕਰਕੇ ਲੰਗਰ ਚੱਲ ਰਹੇ ਨੇ, ਆਪ ਜੀ ਪ੍ਰਸ਼ਾਦ ਲਿਆਉਂਦੇ ਹੋ, ਬੜਾ ਵਰਤਾਰਾ ਵਰਤ ਰਿਹਾ ਹੈ।
ਰੋਜ਼ ਦੀ ਅਸੀਂ ਤੁਹਾਨੂੰ ਅਪਡੇਟ ਪਾਇਆ ਕਰਾਂਗੇ। ਉਹ ਚੱਲ ਚੱਲ, ਤੂੰ ਲੁਕੀ ਜਾਂਦਾ, ਚੱਲ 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 ਪੁੱਤ। ਤੇ ਰਨਿੰਗ ਚੱਲ ਰਹੀ, ਨਾਲ ਦੱਸਾਂ ਵੀ ਕਿਹੜੀ ਕਿਹੜੀ ਗਰਾਊਂਡ 'ਚ ਕਿਹੜੀ ਕਿਹੜੀ ਐਕਸਰਸਾਈਜ਼ ਹੁੰਦੀ ਆ।
ਆਪ ਜੀ ਮਹਾਰਾਜ ਦੇ ਦਰਬਾਰ 'ਚ ਸੇਵਾ ਕਰ ਰਹੇ, ਵੱਡੇ ਭਾਗਾਂ ਦੀ ਨਿਸ਼ਾਨੀ ਹੈ।
ਇੱਧਰ ਕੀਰਤਨ ਚੱਲ ਰਿਹਾ ਗੁਰਦੁਆਰੇ। ਤੇ ਇੰਨੀ ਕੁ ਬੇਨਤੀ ਆ ਵੀ ਸਪੋਰਟ ਕਰਿਓ ਜ਼ਰੂਰ।
ਉਹ ਬੀਬੀ ਭੈਣ ਨੇ ਕਿਹਾ, ਮਹਾਰਾਜ ਜੀ ਆਪ ਜੀ ਦਾਤ ਜ਼ਰੂਰ ਬਖਸ਼ੋ, ਪਰ ਨਿਸ਼ਾਨੀ ਵੀ ਬਖਸ਼ੋ।
thank you ਤੁਹਾਡਾ। ਮਿਲਦੇ ਆ ਫਿਰ ਗਾਂਹ, ਨੂੰ ਦਿਖਾਉਣਾ ਕੀ ਕੀ ਐਕਸਰਸਾਈਜ਼ ਚੱਲਦੀ ਆ। ਫਿਰ ਛੁੱਟੀਆਂ ਸੀਗੀਆਂ ਜੀ ਕਈ ਦਿਨ, ਐਤਵਾਰ ਨੂੰ ਛੁੱਟੀ ਹੁੰਦੀ ਆ, ਤੇ ਊਂ ਤਾਂ ਕਈ ਦਿਨ ਇਹ ਰੈਸਟ ਕਰ ਗਏ।
ਰਾਜਾ ਰਤਨ ਰਾਏ ਨੇ ਸਵਾ ਲੱਖ ਦਾ ਚੌਰ ਸਾਹਿਬ ਚਿੱਟਾ ਪ੍ਰਸਾਦੀ ਹਾਥੀ,
ਹਾਂ, ਹੁਣ ਤਾਂ ਹੋ ਗਏ, ਲਗਾਤਾਰ ਆਉਂਦੇ ਆ ਜੀ।
ਚਿੱਟਾ ਜਿਹੜਾ ਪ੍ਰਸਾਦੀ ਹਾਥੀ ਹੁੰਦਾ ਸਵਾ ਲੱਖ ਦਾ ਆਉਂਦਾ ਸੀ ਉਦੋਂ। ਹੁਣ ਤਾਂ ਉਹ ਜਿਹੜੀ ਹਾਥੀ ਨੇ ਉਹ ਮਿਲ ਗਏ ਨੇ, ਦੁਰਲੱਭ ਹੋ ਗਈ ਉਹ ਜਾਤੀ।
ਚਲੋ ਬਈ ਚਲੋ ਜਵਾਨੋ।
ਸਾਧ ਸੰਗਤ ਜੀ, ਉਹ ਜਿਹੜਾ ਚਿੱਟਾ ਪ੍ਰਸਾਦੀ ਹਾਥੀ ਹੁੰਦਾ ਸੀ, ਉਹਦੇ ਸੁੰਡ ਤੋਂ ਭਾਰੀ ਤੱਕ ਕੁੱਤੀ।
ਧੁੰਦ ਪਈ ਹੋਈ ਆ ਬਹੁਤ ਜ਼ਿਆਦਾ ਤੇ ਰਨਿੰਗ ਸਲੋ। ਉਦੋਂ ਬਾਅਦ ਚ ਨੇ ਲਾਉਣੇ ਆ ਸਪ੍ਰਿੰਟਾਂ ਸਪਰੁੰਟਾਂ ਸਾਰਾ ਕੁਛ ਨਾ।
ਸਾਧ ਸੰਗਤ ਜੀ, ਬਾਕਮਾਲ
ਮੈਂ ਇੱਕ ਗੱਲ ਕਹਿਣੀ ਸੀਗੀ ਯਾਰ, ਸਾਰੇ ਰੌਲਾ ਪਾਈ ਜਾਂਦੇ ਵੀ kabaddi ਸਟੀਰਡ ਆ, ਸਟੀਰਡ ਆ।
ਜਦੋਂ ਸਵਾ ਲੱਖ ਦਾ ਚੌਰ ਸਾਹਿਬ ਤੇ ਗਹਿਣਾ ਜੜਿਆ ਹੋਇਆ, ਸੋਨੇ ਨਾਲ ਜੜਿਆ ਹੋਇਆ, ਅਨੰਦਪੁਰ ਸਾਹਿਬ ਰਾਜਾ ਰਤਨ ਰਾਏ ਲੈ ਕੇ ਪਹੁੰਚਿਆ, ਤਾਂ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਬੜੇ ਖੁਸ਼ ਹੋਏ।
ਤੁਸੀਂ ਸਵੇਰੇ ਮੇਨ ਗੱਲ ਤਾਂ ਜਿਹੜੀ ਤੁਸੀਂ ਐਕਸਰਸਾਈਜ਼ ਕਰਨੀ ਹਟ ਗਏ, ਪ੍ਰੈਕਟਿਸ ਨਹੀਂ ਕਰਦੇ।
ਪ੍ਰਸਾਦੀ ਹਾਥੀ ਲੈ ਕੇ ਆਇਆ।
ਜਿਹੜੇ ਬੰਦੇ ਪ੍ਰੈਕਟਿਸ ਕਰਦੇ ਆ, ਉਹ ਇਸ ਟਾਈਮ ਟੌਪ ਤੇ ਵੀ ਆ kabaddi ਦੇ ਵਿੱਚ, ਠੀਕ ਆ।
ਆ ਕੇ ਮਹਾਰਾਜ ਸੱਚੇ ਪਾਤਸ਼ਾਹ ਨੂੰ ਭੇਟਾ ਰੱਖੀ, ਚੌਰ ਸਾਹਿਬ ਰੱਖਿਆ ਸਾਧ ਸੰਗਤ ਜੀ।
ਕੌਡੀਆਂ ਵੀ ਉਹ ਲਗਾਤਾਰ ਪਾਉਂਦੇ ਆ ਜਿਹੜੇ ਪ੍ਰੈਕਟਿਸ ਕਰਦੇ ਆ। ਜਿਹੜੇ ਨਵੇਂ ਬੱਚੇ ਨੇ, ਜਿਨ੍ਹਾਂ ਨੂੰ
ਤੇ ਮਹਾਰਾਜ ਸੱਚੇ ਪਾਤਸ਼ਾਹ ਵਾਸਤੇ ਉਹ ਪ੍ਰਸਾਦੀ ਹਾਥੀ ਲਿਆਂਦਾ।
ਪਤਾ ਨਹੀਂ ਕਿਸੇ ਕਿਹੜੇ ਕਿਹਨੇ ਇਹ ਕਿਹਾ ਵੀ ਸਟੀਰੋਇਡ ਨਾਲ kabaddi ਖੇਡੀ ਜਾਂਦੀ ਆ, ਪਰ ਨਹੀਂ ਪੁੱਤ, ਮਿਹਨਤ ਜ਼ਰੂਰ ਕਰਨੀ ਆ।
ਇੰਨਾ ਟ੍ਰੈਂਡ ਕੀਤਾ ਸੀ ਉਹ ਹਾਥੀ ਨੂੰ ਚੌਰ ਸਾਹਿਬ ਅਨੰਦਪੁਰ ਸਾਹਿਬ ਦੀ ਧਰਤੀ ਤੇ।
ਗਰਾਊਂਡ ਦੇ ਵਿੱਚ ਮਿਹਨਤ ਤੋਂ ਬਿਨਾਂ ਕੁਛ ਵੀ ਨਹੀਂ ਹੈਗਾ। ਚਲੋ ਚਲੋ ਵੀਰੇ, ਖੋਲੋ ਖੋਲੋ ਕਰਾਂ।
ਰਲ ਮਿਲ ਕੇ ਸੇਵਾ ਕਰਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ।
ਆਇਆ ਗੋਪਾਲਿਆ।
ਸਾਰੀਆਂ ਸੰਗਤਾਂ ਦਾ ਧੰਨਵਾਦ ਜੀ।
ਉਹ ਵਾਹ ਪੁੱਤ, ਲੈ ਦੇਖ ਲਾ, ਬਿਨਾਂ ਕਹੇ ਹੁਣ ਕਰਨ ਲੱਗ ਗਈ ਵੀਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸਤਿ ਸਤਨਾਮ ਜੀ ਜਪੋ ਵਾਹਿਗੁਰੂ ਵਾਹਿਗੁਰੂ।
ਕੌਣ? ਨਿਊਜ਼ੀਲੈਂਡ। ਉਹ ਵੀ ਲਾਉਣ ਲੱਗ ਜਾਂਦਾ ਕਿ ਲੋਅਰ ਉਹਨੂੰ ਵੀ ਬਹੁਤ ਗਰਮੀ ਲੱਗਦੀ ਆ।
ਸਤਨਾਮ ਸਤਨਾਮ
ਚਲੋ ਚਲੋ ਚਲੋ, ਕਰਾਂ ਸਮਾਰ ਕੇ। ਹਾਂ, ਖੋਲੋ ਖੋਲੋ ਉਹ ਖੋਲੋ ਕਰਾਂ ਤਾਂ ਪੂਰੀਆਂ ਖੋਲੋ, ਸਟ੍ਰੈਚਿੰਗ ਪੂਰੀ ਇੱਕ ਵਾਰ ਪੂਰੀ ਕਰੋ।
ਵਾਹਿਗੁਰੂ ਸਤ
ਆ ਜਾ ਬੱਚਾ ਜਾ।
ਸਤਨਾਮ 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 ਜੀ ਵਾਹਿਗੁਰੂ।
ਦੋਨੇ ਪਾਸੇ ਹੱਥ ਲਾਓ, ਦੋਨੇ ਪਾਸੇ ਜੋੜ ਕੇ ਹੱਥ ਪੁੱਤ, ਜੋੜ ਕੇ, ਜੋੜ ਕੇ ਹੱਥ ਲਾਓ, ਕਰਾਂ ਲਾਓ ਸਮਾਰ ਕੇ। ਚੱਲ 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 ਕੇ ਦੋਨੇ ਹੱਥ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ ਗੋਡੇ ਨੂੰ ਸਿਰ, ਗੋਡੇ ਨੂੰ ਸਿਰ ਲਾਉਣਾ ਦੇ ਇੱਕ ਲਾਓ ਸਾਰੇ, ਲਾਓ ਲਾਓ ਕਰਾਂ। ਚਲੋ ਚਲੋ ਚਲੋ, ਸਿਰ ਲੱਗਣਾ ਚਾਹੀਦਾ ਗੋਡੇ ਨੂੰ, ਸਿਰ ਲੱਗਣਾ ਚਾਹੀਦਾ ਹੌਲੀ। ਹਾਂ, ਆਰਾਮ ਨਾਲ, ਆਰਾਮ ਨਾਲ, ਝਟਕਾ ਨਹੀਂ ਮਾਰਨਾ। ਹਾਂ, ਚਲੋ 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 ਚਲੋ, ਜਿੰਨਾ ਕੁ ਲੱਗਦਾ ਲਾਓ। ਮੋੜੋ ਮੋੜੋ ਮੋੜੋ, ਮੋੜਿਆ ਕਰੋ ਰੋਜ਼, ਦੋਲੀ ਡੇਲੀ ਮੋੜਿਆ ਕਰੋ। ਵੈਰੀ ਗੁੱਡ ਗਵਾਲੇ, ਬਹੁਤ ਵਧੀਆ। ਸਟ੍ਰੈਚਿੰਗ ਪੂਰੀ ਚਾਹੀਦੀ ਆ, ਲਚਕ ਪੂਰੀ ਚਾਹੀਦੀ ਆ। ਗਵਾਲੇ ਵਿੱਚ ਹੋ ਜਾ, ਉੱਥੇ ਵਿੱਚ ਹੋ ਜਾ। ਆਹ ਦੇਖੋ ਇਹਨੂੰ ਕਿਵੇਂ ਕਰਦਾ, ਪੂਰੀ ਸਟ੍ਰੈਚਿੰਗ ਗਵਾਲੇ। ਹਾਂ, ਗਵਾਲੇ ਖੋਲਦੇ ਨਾ ਲੱਤਾਂ ਪੂਰੀਆਂ। ਚਲੋ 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 ਚਲੋ, ਕਰਾਂ ਲਾਓ ਨਾਲ ਗੋਡੇ ਸਿਰ। ਹਾਂ, ਪਹਿਲੇ ਸਾਈਡ ਵਾਲੀਆਂ ਕਰਾ ਦੀ ਹੁਣ। ਹਾਂ, ਖਿੱਚਣੀਆਂ ਪੂਰੀ। ਵਾਹ ਵੀ ਵਾਹ। ਪਾਲੇ ਉਹਨੇ ਜਦ ਪਹਿਲਾਂ ਰੈਸਟ ਕਰਕੇ ਕਹੀ ਦੇਣਾ। ਭਲਵਾਨ ਵੀ ਨਹੀਂ ਆਇਆ ਅੱਜ। ਚਲੋ ਚਲੋ, ਦੇਖੋ ਲੋਕ ਕਿਵੇਂ ਲਾਉਂਦਾ। ਚਲੋ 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 ਕਰਾਂ। ਹਾਂ, ਸਪੀਡ ਨਾਲ। Very good. ਬਸ ਚਾਹੀਦਾ ਗੋਡੇ ਨੂੰ ਹੌਲੀ ਹੌਲੀ ਲਾਓ ਜਿੰਨਾ ਕੁ ਲੱਗਦਾ। ਨਵਾਂ ਬੰਦਾ ਉਹ ਆਪਦਾ ਜਿੰਨਾ ਕੁ ਲਾਓ ਉਨਾ ਕੁ ਲਾਓ, ਜਿਹੜੇ ਪੁਰਾਣੇ ਨੂੰ ਤਾਂ ਖਿੱਚ ਕੇ ਲਾਇਆ ਕਰੋ। ਚਲੋ ਚਲੋ ਕਰਾਂ। ਹਾਂ, ਉਹ ਲਾਉਣ ਦੀ ਦੇਖ ਲੈ ਗੋਡੇ ਨੂੰ ਸਿਰ ਆਰਾਮ ਨਾਲ ਲਾਉਂਦੀ ਆ, ਉਹਦਾ ਆਰਾਮ ਨਾਲ ਲੱਗਦਾ ਸਿਰ। ਕਪਾਲੇ ਦੋਨੇ ਗੋਡੇ ਨੂੰ ਕਰਾ ਦੀ, ਦੋਨੇ ਗੋਡੇ। ਚਲੋ ਖੜਨਾ ਇੱਥੇ, ਸਟੇ ਕਰਨੀ ਆ। ਥੱਲੇੋਂ ਫੜ ਕੇ ਨਾ ਗੋਡੇ। ਚਲੋ ਚਲੋ, ਲਾਓ ਸਿਰ ਲਾਓ, ਖੜਨਾ ਉੱਥੇ। ਥੱਲੇੋਂ ਫੜ ਖਿੱਚੋ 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 ਖਿੱਚੋ, ਫੜ ਕੇ ਥੱਲੇੋਂ ਗੋਡਾ। ਹਾਂ, ਪੈਰ ਫੜ ਕੇ ਖਿੱਚੋ, ਲਾਓ ਸਿਰ ਨਾਲ ਗੋਡਿਆਂ ਦੇ। ਥੱਲੇੋਂ ਫੜ ਕੇ ਨਾ ਗਿੱਟੇ, ਦੋਨੇ ਪੈਰਾਂ ਨੂੰ, ਦੋਨੇ ਪੈਰਾਂ ਨੂੰ, ਦੋਨੇ ਗੋਡਿਆਂ ਨੂੰ ਲਾ ਸਿਰ, ਦੋਨੇ ਗੋਡੇ ਜੋੜ ਕੇ। ਹਾਂ, ਵੈਰੀ ਗੁੱਡ, ਓਕੇ। ਜੀ ਨਾ ਕੁਛ ਨਹੀਂ। ਚਲੋ ਮੂਹਰੇ ਨੂੰ ਘੱਟ ਆਉਣਾ, ਮੂਹਰੇ ਨੂੰ ਘੱਟ ਆਉਣਾ, ਸਪੀਡ ਨਾਲ। ਬਾਹਾਂ ਵੀ ਨਾਲ ਚਲਾਓ ਤੇ ਬਾਹਾਂ ਵੀ ਨਾਲ ਚਲਾ। ਹਾਂ, Very good, very good. ਮੂਹਰੇ ਨੂੰ ਘੱਟ ਆਉਣਾ, ਦੇਖ ਮੈਂ ਕਿੰਨਾ ਕੁ ਤੁਰਦਾ, ਇੰਨਾ ਕੁ ਤੁਰਨਾ। ਸਪੀਡ ਨਾਲ ਬਾਹਾਂ ਵਿੱਚ ਚੱਲਣ। ਮੂਹਰੇ ਨੂੰ ਘੱਟ ਆਉਣਾ। Very good. ਚਲੋ ਬਾਹਾਂ ਵੀ ਨਾ ਚਲਾਓ। ਤਾਹਾਂ ਚੱਕੋ ਲੱਤਾਂ ਤਾਹਾਂ। ਤੁਰਦੇ ਤੇ ਤੇਜ਼ ਹੋ ਤੁਸੀਂ, ਤੁਸੀਂ ਤੇਜ਼ ਆਉਂਦੇ ਥੋੜਾ ਜਿਹਾ। ਆਜੋ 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 ਆਜੋ। ਹਾਂ ਆਜੋ, ਆ ਸਿਰ ਤੱਕ ਆਉਣਾ, ਸਿਰ ਤੱਕ ਆਉਣਾ। ਚੱਕੋ ਤਾਹਾਂ, ਚੱਕੋ ਲੱਤ। Very good. ਛਾਤੀ ਨੂੰ, ਹਾਂ, ਜੰਪ ਲੈ ਕੇ, ਜੰਪ ਲੈ ਕੇ ਛਾਤੀ ਨੂੰ, ਹਾਂ ਵੈਰੀ ਗੁੱਡ। ਨੀਵੀਂ ਲੈਣ ਵਾਲਾ ਮਾਰਦਾ ਛਾਤੀ ਨੂੰ ਪੂਰਾ ਗੋਡਾ। ਲੈ ਦੇਖੋ ਉਧਰ ਕਿਉਂ, ਹਾਂ ਲੱਗ ਜਾਓਗੇ ਤੁਸੀਂ, ਕੋਈ ਨਹੀਂ। ਚੱਲ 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 ਚੱਲ, ਹਾਂ ਆਹ ਸਿੱਧਾ ਰੱਖਣਾ ਸਰੀਰ, ਸਰੀਰ ਸਿੱਧਾ ਰੱਖੋ। ਹਾਂ ਸਰੀਰ ਸਿੱਧਾ ਰੱਖਣਾ, ਸਰੀਰ ਸਿੱਧਾ, ਬਿਲਕੁਲ, ਵੈਰੀ ਗੁੱਡ। ਹਾਂਜੀ ਹਾਂ, ਗੁੱਡ ਗੁੱਡ, ਚਲੋ ਚਲੋ, ਹਾਂ ਆਰਾਮ ਟਿਕਾ ਕੇ ਜੰਪ ਲੈ ਕੇ, ਹਾਂ ਥੱਲੇ ਨਹੀਂ ਕਰਨਾ ਸਰੀਰ, ਸਰੀਰ ਤਾਂ ਉੱਥੇ ਹੀ ਰੱਖਣਾ। ਚੱਕ ਲੱਤਾਂ ਹਾਂ ਪੂਰੀ, ਹਾਂ ਜਾਣ ਵਾਲਾ ਕੰਮ ਹੋ ਗਿਆ। ਚੱਲ ਚੱਲ ਚੱਲ, ਹਾਂ ਬਹੁਤ ਵਧੀਆ, ਚੱਲ, ਹਾਂ ਚੱਲ ਦੂਈ ਵਾਰ ਤੂੰ, ਹਾਂ ਬਹੁਤ ਵਧੀਆ, ਬਹੁਤ ਵਧੀਆ, ਹਾਂ ਹਾਂ ਬਹੁਤ ਵਧੀਆ, ਵੈਰੀ ਗੁੱਡ, ਵੈਰੀ ਗੁੱਡ, ਬਹੁਤ ਵਧੀਆ। ਹਾਂ ਜਿਵੇਂ ਲੱਗਦਾ ਲਾਓ।
ਐ ਕਰਦੇ ਤੁਰਕੀ ਆਈ ਜਾਵੋ।
ਚਲੋ ਚਲੋ ਚਲੋ, ਚੱਲ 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 ਸਰਨੇ, ਚੱਲ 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 ਚੱਲ, ਵੈਰੀ ਗੁੱਡ। ਚੱਲ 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 ਕਰ, ਵੈਰੀ ਗੁੱਡ। ਦਮ ਚੜ ਗਿਆ, ਕੋਈ ਨਹੀਂ, ਲੰਬਾ ਲੰਬਾ ਸਾਹ ਲੈ।
ਹੋ ਗਈ ਰਿਕਾਰਡ। ਚਲੋ ਵੀ ਕਰਾਂ, ਆ ਜਾਓ ਕਰਾਂ, ਲੰਬਾ ਲੰਬਾ ਜੰਪ ਲੈ ਕੇ ਆ ਜਾਓ ਕਰਾਂ। ਹਾਂ, ਲੰਬਾ ਜੰਪ ਮਾਰੋ, ਲੰਬਾ ਜੰਪ। ਚਲੋ ਚਲੋ ਚਲੋ, ਹਾਂ, ਵੈਰੀ ਗੁੱਡ। ਲੱਤਾਂ ਖੋਲ ਕੇ ਮਾਰ ਜੰਪ। ਹਾਂ ਚਲੋ, ਹਾਂ, ਵੈਰੀ ਗੁੱਡ। ਲਗਾਤਾਰ ਲਗਾਤਾਰ ਮੱਛੀ ਵਾਂਗੂ। ਹਾਂ, ਵੈਰੀ ਗੁੱਡ, ਵੈਰੀ ਗੁੱਡ। ਚਲੋ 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 ਚਲੋ।
ਮਾਂ ਨੇ ਪੁੱਤ ਇੰਨੀ ਜ਼ੋਰ ਦੀ।
ਤੋ ਵਾਸੀਆਂ ਨੇ ਨਾ ਇਹ ਵੀ ਐਕਸਰਸਾਈਜ਼ ਹੋ ਗਈ ਪੂਰੀ। ਹੁਣ ਕਰਦੇ ਆ ਸਾਰੀਆਂ ਐਕਸਰਸਾਈਜ਼ਾਂ ਦੂਜੀਆਂ। ਪਾਵਰ ਐਕਸਰਸਾਈਜ਼ ਹੋ ਗਈ ਪੂਰੀ ਜਿਹੜੀ ਡੇਲੀ ਕਰਦੇ ਆ। ਹਾਂਜੀ ਹਾਂਜੀ, ਗਰਦਨ
Back half, back half,
ਪਿੱਛੇ ਪਿੱਛੇ ਘੁੰਮਣੀ ਆ, ਬੈਕ ਕਰਕੇ ਐ
full
ਗੇੜਾ ਦੇਣਾ ਹੁਣ ਗਰਦਨ ਪੂਰਾ। ਹਾਂ, ਚਲੋ ਚਲੋ ਚਲੋ।
back.
ਜੀ ਮੈਂ ਡਿੱਗੇ ਪਿਆ ਸੀ ਨਿਊਜ਼ੀਲੈਂਡ ਵਾਲਾ ਮੁੰਡਾ।
ਮੈਂ ਸਰੀਰ ਘੁੰਮਣ ਲੱਗ ਗਿਆ ਗੋਲ ਗੋਲ।
ਫੁੱਲ ਖਿੱਚ ਕੇ,
ਉਹ ਗਰਦਨ ਫਿਰ ਨਾ ਪਤਾ ਅੱਖਾਂ ਅੱਖਾਂ ਖੋਲ ਕੇ ਕਰੀ ਜਾਂਦੇ ਗਰਦਨ ਵਾਲੀ। ਵੈਰੀ ਗੁੱਡ,
ਖਿੱਚ ਕੇ,
ਜ਼ੋਰ ਲਾ ਕੇ ਪੂਰਾ। ਕੌਣ ਆਉਂਦੀ ਇਹਦਾ, ਬਿਮਾਰ ਆ ਮੁੰਡਾ ਅੱਜ।
ਖਿੱਚ ਕੇ, ਖਿੱਚ ਕੇ।
ਖਿੱਚ ਕੇ ਵੀ ਖਿੱਚ ਕੇ ਕਮਾਊ ਕਰਾਊ, ਬਾਅਦ ਚ ਕਰਾਊ, ਕੋਈ ਨਹੀਂ ਕੋਈ ਨਹੀਂ, ਸਾਰੀਆਂ ਕਰਾਊਗਾ।
ਅਰੇ ਕਾਲਜ ਜਾਣਾ ਨਾ। ਹਾਂ, ਇਹ ਇਕੱਠੀਆਂ ਕਰਾ ਗਿਆ। ਚਲੋ ਗੁੱਟ।
ਕਿਹੜੇ ਕਾਲਜ ਨੇ? ਹੈਂ?
ਐਵੇਂ ਮੁੜ ਕੇ ਨਾਲ ਇੱਕ ਦੋ ਤਿੰਨ ਚਾਰ, ਇੱਕ ਦੋ ਤਿੰਨ ਚਾਰ, ਉਹਨੇ ਪਿੱਛੇ ਨੂੰ ਉਨੀ ਮੂਹਰ ਨੂੰ।
ਚੱਲਦਾ ਨੌ ਲੈ ਲਈ ਇਹਦਾ ਜਾ ਕੇ ਮੱਛੀ।
ਕਿਹੜੇ ਕਾਲਜ ਚ?
ਮਾਛੀਵਾੜੇ ਆਈ
ਚੂੜੇ ਕਿਹੜਾ ਕਾਲਜ ਆ?
ਮਾਛੂ ਵਾਲਾ।
ਹੈਗਾ।
ਗਰਲ ਚ ਗੰਨ ਕਾਲ ਜ਼ਿਆਦਾ ਪੂਰੀ।
ਥੱਲੇ। ਉਹ ਮੈਂ ਵੀ ਕਿਹਾ, ਮੈਂ ਸੱਤ ਵਜੇ ਕਿਹੜਾ ਕਾਲਜ ਲੱਗਦਾ, ਨੌਂ ਵਜੇ ਲੱਗਦਾ ਕਾਲਜ ਸਾਰੇ। ਜਾਣਾ ਪੈਂਦਾ ਕਹਿ ਫੇਰ ਦਾਲ 'ਚ ਕੋਈ ਕਾਲਾ। ਹਾਂ, ਐਕਸਰਸਾਈਜ਼ ਹੋ ਗਈ ਤੇ ਅਸੀਂ ਇਹ ਬਲੌਗ ਪਾਵਾਂਗੇ ਫੇਸਬੁੱਕ ਤੇ, YouTube ਤੇ, ਇੰਸਟਾਗ੍ਰਾਮ ਤੇ ਅਸੀਂ ਰੀਲਾਂ ਪਾਵਾਂਗੇ ਕੱਟ ਕੇ। ਤੇ ਸਾਰੇ ਵੀਰਾਂ ਨੂੰ ਬੇਨਤੀ ਆ ਵੀ ਇਹਨੂੰ ਸ਼ੇਅਰ ਕਰਿਓ ਵੀਡੀਓ ਨੂੰ ਵੱਧ ਤੋਂ ਵੱਧ ਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰਿਓ, ਨਾਲ ਸਬਸਕ੍ਰਾਈਬ ਕਰਿਓ। ਮਿਲਦੇ ਆ ਫਿਰ, ਰੋਜ਼ ਪਾਇਆ ਕਰਾਂਗੇ ਬਲੌਗ ਤੁਹਾਨੂੰ ਐਕਸਰਸਾਈਜ਼ ਦਾ, ਕਿਵੇਂ ਕਿਵੇਂ ਦਿਨ ਲੰਘਦਾ ਸਾਰਾ ਪਾਇਆ ਕਰਾਂਗੇ ਤੇ ਵੀਰ ਬਣ ਕੇ ਸਪੋਰਟ ਕਰਿਓ ਜ਼ਰੂਰ। ਧੰਨਵਾਦ ਸਾਰੇ ਵੀਰਾਂ ਦਾ।